ਪਿਛਲੇ ਦਿਨੀਂ ਨਗਰ ਕੌਂਸਲ ਦੇ ਪ੍ਰਧਾਨ ਸੁਖਪਾਲ ਸਿੰਘ ਬੈਂਸ ਨੇ ਐਮਐਲਏ Budhlada ਬੁੱਧਰਾਮ ਦੇ ਉੱਪਰ ਜੋ ਇਲਜ਼ਾਮ ਲਗਾਏ ਸਨ ਕਿ ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਮੈਂ ਕੁਝ ਪਰੇਸ਼ਾਨ ਚੱਲ ਰਿਹਾ ਸੀ, ਇਸ ਲਈ ਮੈਂ ਕੁਝ ਸਮੇਂ ਲਈ ਸ਼ਹਿਰ ਨੂੰ ਛੱਡ ਕੇ ਚਲਾ ਗਿਆ ਸੀ, ਜਿਸ ਤੇ ਅੱਜ ਬੁਢਲਾਡਾ ਹਲਕੇ ਦੀ ਪੰਚਾਇਤ ਨੇ ਪੰਚਾਇਤ ਯੂਨੀਅਨ ਨੇ ਇੱਕ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਅਤੇ ਐਮਐਲਏ ਬੁੱਧਰਾਮ ਦੇ ਦਫ਼ਤਰ ਦੇ ਵਿੱਚ ਅੱਜ ਇੱਕ ਪ੍ਰੈਸ ਕਾਨਫਰੰਸ ਕਰਕੇ ਪ੍ਰੈਸ ਨੂੰ ਸਾਰੀ ਜਾਣਕਾਰੀ ਦਿੱਤੀ।
ਸਭ ਤੋਂ ਪਹਿਲਾਂ ਤਾਂ ਮੈਂ ਸਤਿਕਾਰਯੋਗ ਮੀਡੀਆ ਵਾਲਿਆਂ ਦਾ, ਪ੍ਰਿੰਟ ਮੀਡੀਆ ਅਤੇ ਚੈਨਲ ਵਾਲਿਆਂ ਦਾ ਸਾਡੀ ਪੰਚਾਇਤ ਯੂਨੀਅਨ ਬੁਢਲਾਡਾ ਵੱਲੋਂ ਧੰਨਵਾਦ ਕਰਦੇ ਹਾਂ ਜੋ ਤੁਸੀਂ ਇੱਥੇ ਸਾਡੇ ਵਿਚਾਰ ਸੁਣਨ ਵਾਸਤੇ ਆਏ ਹੋ। ਤੇ ਨਾਲ ਹੀ ਪੰਚਾਇਤ ਯੂਨੀਅਨ ਵੱਲੋਂ ਮੈਂ ਪਿਛਲੇ ਦਿਨੀਂ ਜੋ ਨਗਰ ਕੌਂਸਲ ਦੇ ਪ੍ਰਧਾਨ ਸੁਖਪਾਲ ਸਿੰਘ ਨੇ ਸਾਡੇ ਬਹੁਤ ਹੀ ਹਰਮਨ ਪਿਆਰੇ ਐਮਐਲਏ ਸਾਹਿਬ ਤੇ ਬੁੱਧਰਾਮ ਜੀ ਤੇ ਪੈਸੇ ਦੇ ਲੈਣ ਦੇਣ ਦੇ ਲੈ ਕੇ ਬਿਆਨ ਦਿੱਤਾ ਹੈਗਾ, ਅਸੀਂ ਸਮੁੱਚੀ ਪੰਚਾਇਤ ਯੂਨੀਅਨ ਉਸ ਦੀ ਸਖਤ ਨਿਖੇਧੀ ਕਰਦੇ ਹਾਂ, ਕਿਉਂਕਿ ਬੀਇੰਗ ਏ ਐਮਐਲਏ ਅੱਠ ਸਾਲਾਂ ਤੋਂ ਅਸੀਂ ਐਮਐਲਏ ਸਾਹਿਬ ਨੂੰ ਜਾਣਦੇ ਹਾਂ। ਇਹਨਾਂ ਨੇ ਅੱਜ ਤੱਕ ਕਦੇ ਵੀ ਕਿਸੇ ਤੋਂ ਵੀ ਕਿਸੇ ਕਮਿਸ਼ਨ ਦੀ ਗੱਲ, ਕੋਈ ਲੈਣ ਦੇਣ ਦੀ ਗੱਲ ਨਹੀਂ ਕੀਤੀ। ਜੇਕਰ ਇਹ ਕਮਿਸ਼ਨ ਵਾਲੇ ਹੁੰਦੇ ਤਾਂ ਅਸੀਂ ਅੱਜ ਸਰਪੰਚ ਨਾ ਹੁੰਦੇ। ਜੇ ਅਸੀਂ ਪਿੰਡਾਂ ਦੇ ਵਿੱਚ ਵਿਕਾਸ ਕਰ ਰਹੇ ਹਾਂ, ਪਹਿਲਾਂ ਵਾਲੀਆਂ ਸਰਕਾਰਾਂ ਹੁੰਦੀਆਂ ਸੀ, ਹਲਕਾ ਇੰਚਾਰਜ ਉਹਨਾਂ ਨੂੰ ਹੈਂਡਲ ਕਰਦਾ ਸੀ, ਸਰਪੰਚਾਂ ਦੀਆਂ ਗਰਾਂਟਾਂ ਦੇ ਲੈਣ ਦੇਣ ਜੋ ਵੀ ਹੁੰਦੇ ਸੀ। ਅਸੀਂ ਆਜ਼ਾਦ ਤੌਰ ਤੇ ਕੰਮ ਕਰ ਰਹੇ ਹਾਂ ਤਾਂ ਉਹ ਐਮਐਲਏ ਸਾਹਿਬ ਦੀ ਦੇਣ ਹੈ। ਸੋ ਅਸੀਂ ਅੱਜ ਤੱਕ ਚੋਣਾਂ ਹੋਈਆਂ, ਅਸੀਂ ਲਾਈਨਾਂ 'ਚ ਲੱਗ ਕੇ ਐਮਐਲਏ ਸਾਹਿਬ ਨੇ ਕਿਸੇ ਦੇ ਕਾਗਜ਼ ਰੱਦ ਕਰਾਉਣ ਦੀ ਗੱਲ ਨਹੀਂ ਕਰੀ। ਅਸੀਂ ਲਾਈਨਾਂ 'ਚ ਲੱਗ ਕੇ ਬਾਏ ਬਾਏ ਪ੍ਰੋਸੀਜਰ ਅਸੀਂ ਨੇ ਆਪਦੇ ਜਿਹੜੇ ਕਾਗਜ਼ ਹੈ ਉਹ ਭਰੇ ਹੈ। ਸੋ ਜਿਹੜੀ ਇਹ ਇਹਨਾਂ ਨੇ ਮਤਲਬ ਕਿ ਇਹਨਾਂ ਦੇ ਬਦਨਾਮ ਕਰਨ ਦੀ ਇੱਛਾ ਦੇ ਨਾਲ ਜੋ ਕਿਹਾ, ਉਹਦੀ ਅਸੀਂ ਸਖਤ ਨਿਖੇਧੀ ਕਰਦੇ ਹਾਂ ਪੰਚਾਇਤ ਯੂਨੀਅਨ ਵੱਲੋਂ। ਸਾਨੂੰ ਚੰਗੀ ਤਰ੍ਹਾਂ ਇਹ ਗੱਲ ਦਾ ਪਤਾ ਹੈ ਵੀ ਚੰਦ ਤੇ ਥੁੱਕਣ ਵਾਲਾ ਜਿਹੜਾ ਥੁੱਕ ਉਹ ਆਪਦੇ ਮੂੰਹ ਤੇ ਹੀ ਪੈਂਦਾ ਹੁੰਦਾ। ਸੋ ਜੋ ਇਹ ਪ੍ਰਧਾਨ ਨੇ ਕੀਤਾ ਉਹ ਬਹੁਤ ਨਿਖੇਧੀਯੋਗ ਹੈ। ਜਿਹੜੇ ਬੰਦਿਆਂ ਨੇ ਉਹਨਾਂ ਨੂੰ ਲੁਕੋਇਆ, ਜਿਹੜੇ ਕਹਿੰਦੇ ਸੀ ਉਹ ਮਤਲਬ ਕਿ ਅਰੋ ਅਲੋਪ ਨੇ ਕਈ ਦਿਨਾਂ ਤੋਂ ਪ੍ਰਧਾਨ ਜੀ, ਸੋ ਇਹ ਇੱਕ ਹਾਸੋਹੀਣੀ ਗੱਲ ਹੈ। ਜਿਨ੍ਹਾਂ ਨੇ ਲੁਕੋਇਆ ਉਹਨਾਂ ਦਾ ਵੀ ਪਤਾ ਹੈ, ਜਿਨ੍ਹਾਂ ਨੇ ਉਹਨਾਂ ਨੂੰ ਬੀਜੇਪੀ 'ਚ ਰਲਾਇਆ ਉਹਨਾਂ ਦਾ ਵੀ ਸਾਨੂੰ ਪਤਾ ਹੈ। ਸੋ ਇੱਕ ਇਹ ਹਲਕੇ ਦੇ ਲੋਕ ਇਸ ਚੀਜ਼ ਦਾ ਮਜ਼ਾਕ ਉਡਾ ਰਹੇ ਨੇ। ਐਮਐਲਏ ਸਾਹਿਬ ਨੇ ਇਸ ਦੇ ਸੰਬੰਧ ਦੇ ਵਿੱਚ ਐਸਐਸਪੀ ਸਾਹਿਬ ਨੂੰ ਲਿਖਤੀ ਦਿੱਤਾ ਹੋਇਆ, ਇਸ ਦੀ ਪੜਤਾਲ ਜਾਰੀ ਹੈ। ਮਾਨਯੋਗ ਕੋਰਟ ਦੇ ਵਿੱਚ ਵੀ ਜੋ ਮਾਨਹਾਨੀ ਦਾ ਕੇਸ ਹੈ ਇਹ ਤਿਆਰ ਕੀਤਾ ਜਾ ਰਿਹਾ ਹੈ। ਸੋ ਸਾਡੇ ਨਾਲ ਹੀ ਇੱਕ ਬਹੁਤ ਹੀ ਇਮਾਨਦਾਰ ਚੇਅਰਮੈਨ ਸਾਹਿਬ ਨੇ ਸਤੀਸ਼ ਸਿੰਗਲਾ ਜੀ, ਪ੍ਰਧਾਨ ਜੀ ਦੇ ਜੋ ਘਰ ਵਾਲੀ ਨੇ, ਧਰਮ ਪਤਨੀ ਨੇ, ਉਹਨਾਂ ਤੇ ਇਹ ਆਰੋਪ ਲਾਇਆ ਵੀ ਉਹ ਸਾਥੋਂ ਪੰਜਾਹ ਲੱਖ ਰੁਪਇਆ ਮੰਗਦੇ ਨੇ, ਉਹ ਬਿਲਕੁਲ ਬੇਬੁਨਿਆਦ ਹੈ। ਅਸੀਂ ਉਸ ਦੀ ਵੀ ਸਖਤ ਨਿਖੇਧੀ ਕਰਦੇ ਹਾਂ। ਉਸ ਦੇ ਸੰਬੰਧ ਦੇ ਵਿੱਚ ਵੀ ਐਸਐਸਪੀ ਸਾਹਿਬ ਨੂੰ ਇਸ ਦੀ ਐਪਲੀਕੇਸ਼ਨ ਦਿੱਤੀ ਜਾ ਚੁੱਕੀ ਹੈ। ਅਸਲ ਦੇ ਵਿੱਚ ਇਹ ਕੀ ਹੈ, ਬੀਜੇਪੀ ਦੀ ਇੱਕ ਸਾਜ਼ਿਸ਼ ਹੈ। ਬੀਜੇਪੀ ਆਮ ਆਦਮੀ ਪਾਰਟੀ ਨੂੰ ਅਜਿਹੇ ਪਰਸਨਾਂ ਦੇ, ਅਜਿਹੇ ਵਿਅਕਤੀਆਂ ਦੇ ਥਰੂ ਬਦਨਾਮ ਕਰਨਾ ਚਾਹੁੰਦੀ ਹੈ, ਜੋ ਕਿ ਲੋਕ ਇਹ ਗੱਲ ਨੂੰ ਸਮਝ ਚੁੱਕੇ ਨੇ, ਇਹ ਕਦੇ ਵੀ ਨਹੀਂ ਹੋ ਸਕਦਾ। ਪ੍ਰਧਾਨ ਜੀ ਨੇ ਉਹ ਜਿਹੜੀ ਪਿਛਲੀ ਪਿਰਤ ਹੈ ਉਹ ਪੂਰੀ ਕਰ ਰੱਖੀ ਹੈ, ਕਿਉਂਕਿ ਜੇ ਕੋਈ ਠੱਗੀ ਮਾਰਦਾ ਹੈ ਤਾਂ ਉਹ ਭੱਜ ਕੇ ਬੀਜੇਪੀ 'ਚ ਜਾ ਵੜਦਾ ਹੈ। ਇਹਨਾਂ ਨੇ ਕਿਤੇ ਠੱਗੀ ਠੁੱਗੀ ਮਾਰੀ ਹੋਣੀ, ਤਾਂ ਕਰਕੇ ਜਿਹੜਾ ਬੀਜੇਪੀ ਦਾ ਇਹਨਾਂ ਨੇ ਪੱਲਾ ਫੜਿਆ ਆਪਦਾ ਪਿੰਡਾ ਬਚਾਉਣ ਦੇ ਮਾਰੇ, ਕਿਉਂਕਿ ਪਹਿਲਾਂ ਅੱਧੀ ਕਾਂਗਰਸ ਵੀ ਉੱਧਰ ਜਾ ਚੁੱਕੀ ਹੈ, ਅਕਾਲੀਆਂ 'ਚੋਂ ਵੀ ਜਾ ਚੁੱਕੇ ਨੇ। ਸੋ ਇਸ ਦੇ ਲਈ ਅਸਲ ਵਿੱਚ ਬੁੱਧਰਾਮ ਜੀ ਐਮਐਲਏ ਦੀ ਪੂਰੀ ਟੀਮ ਪਿਛਲੀਆਂ ਪੰਚਾਇਤਾਂ ਸਮੇਂ ਜਿੰਨੀਆਂ ਪੰਚਾਇਤਾਂ ਬਣਾਈਆਂ ਨੇ, ਉਹਨਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਇੰਟਰਫੇਅਰ ਨਹੀਂ ਕੀਤਾ। ਸੋ ਸਾਰੇ ਇਮਾਨਦਾਰੀ ਨਾਲ ਬਣੇ ਨੇ, ਸਰਪੰਚ ਬਣੇ ਨੇ। ਅਸੀਂ ਜੇ ਅੱਜ ਕਿਸੇ ਅਹੁਦੇ 'ਤੇ ਹਾਂ ਤਾਂ ਉਹ ਐਮਐਲਏ ਸਾਹਿਬ ਦੀ ਦੇਣ ਹੈ। ਜਦੋਂ ਵੀ ਆਪਣੇ ਮਾਨਸਾ ਜ਼ਿਲ੍ਹੇ ਦੇ ਰੇਟ ਸਭ ਤੋਂ ਘੱਟ ਨੇ, ਐਮਐਲਏ ਸਾਹਿਬ ਸਾਡੇ ਨਾਲ ਖੁਦ ਜਾ ਕੇ ਉੱਥੇ ਰੇਟਾਂ ਵਾਸਤੇ ਵੀ ਸਾਡੇ ਨਾਲ ਲੜਦੇ ਨੇ। ਪੰਚਾਇਤ ਯੂਨੀਅਨ ਅੱਜ ਨਾਲ ਕਿਉਂ ਖੜ੍ਹੀ ਹੈ? ਹਾਲਾਂਕਿ ਯੂਨੀਅਨਾਂ ਜਿਹੜੀਆਂ ਹੁੰਦੀਆਂ ਨੇ ਉਹ ਅਗੇਂਸਟ ਹੁੰਦੀਆਂ ਨੇ, ਇਹਨਾਂ ਦੇ ਨਾਲ ਕਿਉਂ ਖੜ੍ਹੀ ਹੈ? ਕਿਉਂਕਿ ਇਹ ਸਾਡੇ ਨਾਲ ਅੱਧੀ ਰਾਤ ਨੂੰ ਤੁਰਦੇ ਨੇ, ਸਾਡੇ ਸਾਰੇ ਮਸਲੇ ਇਹ ਹੱਲ ਕਰਵਾਉਂਦੇ ਨੇ। ਸੋ ਅਸੀਂ ਫੇਰ ਜੋ ਵੀ ਪੰਚਾਇਤ ਯੂਨੀਅਨ Budhlada ਵੱਲੋਂ ਪ੍ਰਿੰਸੀਪਲ ਐਮਐਲਏ ਬੁੱਧਰਾਮ ਜੀ ਦੀ ਹਮਾਇਤ ਕਰਦੇ ਹਾਂ। ਜੇਕਰ ਇਹਨਾਂ ਦੇ ਇਹੀ ਹਾਲ ਰਹੇ, ਕਿਸੇ ਵਿਅਕਤੀ ਨੂੰ ਬਿਨਾਂ ਕਿਸੇ ਗੱਲ ਤੋਂ ਬਦਨਾਮ ਕਰਨਾ, ਕਿਸੇ ਇਮਾਨਦਾਰ ਵਿਅਕਤੀ ਨੂੰ, ਅਸੀਂ ਸਟੇਜਾਂ 'ਤੇ ਪਿੰਡਾਂ ਜਾ ਕੇ ਸਹੁੰ ਖਾਂਦੇ ਹਾਂ ਵੀ ਜੇ ਐਮਐਲਏ ਸਾਹਿਬ ਨੇ ਕਿਸੇ ਤੋਂ ਪੰਜ ਪੈਸੇ ਮੰਗੇ ਹੋਣ ਤਾਂ ਇਹ ਕਰਕੇ ਸਾਡੀ ਵੀ ਨਾਲ ਬਦਨਾਮੀ ਹੈ। ਜੇਕਰ ਕੋਈ ਆਪਾਂ ਬੇ ਬੇਬੁਨਿਆਦ ਕਿਸੇ 'ਤੇ ਇਹ ਇਸ ਤਰ੍ਹਾਂ ਦੀ ਬਦਨਾਮੀ ਚਿੱਕੜ ਸਿੱਟਣਾ, ਤੇ ਇਸ ਨੂੰ ਅਸੀਂ ਚੰਗਾ ਨਹੀਂ ਸਮਝਦੇ। ਇਸ ਦਾ ਅਸੀਂ ਪੰਚਾਇਤ ਯੂਨੀਅਨ Budhlada ਵੱਲੋਂ ਸਾਰੇ ਸਰਪੰਚ ਸਾਹਿਬਾਨ ਨੇ, ਇਹਨਾਂ ਵੱਲੋਂ ਪਿੰਡਾਂ ਦੇ ਸਾ- ਸਾਡੇ ਜਿਹੜੀ ਕਮੇਟੀ ਹੈ ਉਹਦੇ ਅਹੁਦੇਦਾਰ ਸਾਹਿਬਾਨ ਨੇ, ਇਕੱਲੇ ਇਕੱਲੇ ਦਾ ਮੈਂ ਨਾਂ ਚਲੋ ਨਹੀਂ ਲੈਂਦਾ, ਸਾਡੀ ਸਾਰੀ ਕਮੇਟੀ ਹੈ, ਇਹ ਜਨਰਲ ਸਕੱਤਰ ਨੇ, ਮੀਤ ਪ੍ਰਧਾਨ ਨੇ। ਸੋ ਇਹਨਾਂ ਵੱਲੋਂ ਅਸੀਂ ਜੋ ਵੀ ਇਹਦਾ ਸਾਨੂੰ ਅਗਲਾ ਪ੍ਰੋਗਰਾਮ ਉਲੀਕਣ ਦੀ ਲੋੜ ਪਈ, ਅਸੀਂ ਉਸ ਦਾ ਮੂੰਹ ਤੋੜਵਾਂ ਜਵਾਬ ਹੈ ਜਿਹੜਾ ਦੇਵਾਂਗੇ। ਅਸੀਂ ਐਮਐਲਏ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ। ਮੀਡੀਆ ਵਾਲਿਆਂ ਦਾ ਸਰ ਦੁਬਾਰਾ ਤੋਂ।
ਆਪਣੇ ਸਰਪੰਚ ਸਾਹਿਬ ਹੋਰ ਆਏ ਨਹੀਂ?
ਬਿਲਕੁਲ ਸਰ, ਇਹ ਸਾਡੀ ਰਿਓਂ ਤੋਂ ਜਨਰਲ ਸਕੱਤਰ ਮੈਂ ਦੱਸ ਹੀ ਦਿੰਦਾ, ਸਰਪੰਚ ਸਾਹਿਬ ਅਵਤਾਰ ਸਿੰਘ ਖੜਾ, ਅ, ਜਸਪਾਲ ਸਿੰਘ ਦਰਿਆਪੁਰ ਤੋਂ, ਕੁਲਦੀਪ ਸਿੰਘ ਵਾਲਾ, ਤਰਸੇਮ ਸਿੰਘ ਕਿਸ਼ਨਗੜ੍ਹ, ਜਰਨੈਲ ਸਿੰਘ ਮੰਢਾਲੀ ਤੇ ਇੱਧਰ ਨੇ ਸਾਡੇ ਸਰਪੰਚ ਸਾਹਿਬ ਦਰਿਆਪੁਰ ਤੋਂ, ਜਰਨੈਲ ਸਿੰਘ ਰੰਗੜਿਆਲ ਤੋਂ, ਨਾਇਬ ਸਿੰਘ ਦਾਤੇਵਾਸ ਤੇ ਸਾਹਿਬਾਨ ਆਏ ਨੇ। ਤੋਂ ਸਾਰੇ ਅਸੀਂ ਅਹੁਦੇਦਾਰ ਹਾਂ ਜੀ ਇਸ ਦੇ ਸਤਾਰਾਂ ਮੈਂਬਰੀ।
ਮੈਂ ਜਸਵਿੰਦਰ ਸਿੰਘ, ਸਰਪੰਚ ਰਿਉਂਦ ਕਲਾਂ, ਜਨਰਲ ਸਕੱਤਰ ਪੰਚਾਇਤ ਯੂਨੀਅਨ Budhlada। ਮੈਂ ਬੇਨਤੀ ਕਰਦਾ ਕਿ ਜੋ ਡਰਾਮਾ ਭਾਰਤੀ ਜਨਤਾ ਪਾਰਟੀ ਦੇ ਕੁਝ ਲੋਕਾਂ ਵੱਲੋਂ।
ਹੈ, ਬਹੁਤ ਹੀ ਘਟੀਆ ਹੈ। ਸਭ ਤੋਂ ਵਧੀਆ ਐਮਐਲਏ ਹੋਣ ਦਾ ਮਾਣ ਪ੍ਰਾਪਤ ਹੈ ਤਾਂ ਉਹ ਐਮਐਲਏ ਸਭ ਤੋਂ ਵੱਧ ਪਬਲਿਕ ਡੀਲਿੰਗ ਔਰ ਸਭ ਤੋਂ ਵੱਧ ਸ਼ਾਇਦ ਪੰਜਾਬ ਦੇ ਵਿੱਚ ਹੋਊਗਾ ਜੋ ਲੋਕਾਂ ਦੀਆਂ ਸੱਥਾਂ ਵਿੱਚ ਜਾ ਕੇ ਕਹਿੰਦਾ ਕਿ ਮੈਨੂੰ ਕੋਈ ਚੈਲੰਜ ਜਾਂ ਕਿਸੇ ਤੋਂ ਪੈਸਾ ਲਿਆ। ਸੋ ਜੋ ਇਹ ਉਹਨਾਂ ਤੇ ਬੇੜਾ ਮਤਲਬ ਬੇਬੁਨਿਆਦ ਲਾਏ ਹੈ ਇਲਜ਼ਾਮ, ਉਹ ਬੜੇ ਨਿੰਦਣਯੋਗ ਹੈ। ਸਾਡੀ ਜੋ ਪੰਚਾਇਤ ਯੂਨੀਅਨ ਹੈ, ਇਹਦੀ ਨਿੰਦਿਆ ਕਰਦੀ ਹੈ ਔਰ ਅਸੀਂ ਅਗਰ ਇਹ ਲੋਕ ਐਮਐਲਏ ਸਾਹਿਬ ਦੇ ਬਰਖਲਾਫ ਕੋਈ ਸਾਜ਼ਿਸ਼ਾਂ ਕਰਨੋਂ ਨਾ ਹਟੇ ਤਾਂ ਸਮੁੱਚੀਆਂ ਪੰਚਾਇਤਾਂ ਨੂੰ ਨਾਲ ਲੈ ਕੇ ਇਹਨਾਂ ਲੋਕਾਂ ਦੇ ਬਰਖਲਾਫ ਅਸੀਂ ਮੋਰਚਾ ਲਾਵਾਂਗੇ ਔਰ ਇਹਨਾਂ ਦੀ ਨਿਖੇਧੀ ਕਰਾਂਗੇ। ਐਮਐਲਏ ਸਾਹਿਬ ਇੱਕ ਸਾਡੀ ਪੰਚਾਇਤ ਯੂਨੀਅਨ ਉਹਨਾਂ ਦੇ ਨਾਲ ਖੜੀ ਆ ਔਰ ਇਹਨਾਂ ਦੀ ਇਮਾਨਦਾਰੀ ਦੇ ਨਾਲ ਜੋ ਸਾਡੇ ਸਮੁੱਚੇ ਪੰਚਾਇਤ, ਕਿਉਂ ਜਿਹੜੀ ਇਹ ਸਾਡੀ ਕਮੇਟੀ ਬਣੀ ਹੈ ਪੰਚਾਇਤ ਯੂਨੀਅਨ ਦੀ ਦੀ ਚੋਣ ਕਰੀ ਹੈ, ਸਮੁੱਚੇ ਪਚਾਸੀ ਪੰਚਾਇਤ ਯੂਨੀਅਨ ਇਹਨਾਂ ਦੇ ਜੋ ਇਲਜ਼ਾਮ ਲਾਏ ਗਏ ਹੈ ਔਰ ਪ੍ਰਧਾਨ ਸਾਹਿਬ ਨੂੰ ਇਹ ਕਹਿਣਾ ਕਿ ਉਹ ਉਹਨਾਂ ਨੇ ਆਪਣੀ ਸਿਆਸੀ ਸਿਆਸੀ ਜਾਮਾ ਉਹ ਬੜਾ ਪਾਕ ਤੇ।